ਅਮੀਰ ਘਰ ਦਾ ਕੂੜਾ ਆਪਣੇ ਘਰ ਨਹੀਂ ਲਿਆਂਦਾ ਜਾ ਸਕਦਾ। ਉੱਚੀ ਪਦਵੀ ਵਾਲੇ ਮਨੁੱਖ ਦੀ ਗੰਦਗੀ ਨਹੀਂ ਢੋਈ ਜਾਣੀ ਚਾਹੀਦੀ। ਪਰ ਇਹਦੇ ਇਵਜ਼ ਵਿੱਚ ਨੇਕ ਮਨੁੱਖ ਦੇ ਨੇਕ ਅਮਲ ਸਤਿਕਾਰੇ ਜਾਣੇ ਚਾਹੀਦੇ ਨੇ, ਭਾਵੇਂ ਉਹ ਦੌਲਤਮੰਦ ਨਹੀਂ, ਭਾਵੇਂ ਸਮਾਜ ਵਿੱਚ ਉਹ ਬਹੁਤ ਉੱਚੀ ਪਦਵੀ ਤੇ ਸੁਸ਼ੋਭਿਤ ਨਹੀਂ। ਪ੍ਰੇਮ ਮਨੁੱਖ ਨੂੰ ਚੰਗਿਆਈ ਨਾਲ ਕਰਨਾ ਚਾਹੀਦਾ ਹੈ, ਗੁਣ ਨਾਲ ਕਰਨਾ ਚਾਹੀਦਾ ਹੈ। ਆਖਰ ਸੁਗੰਧੀ ਵਾਲੇ ਫੁੱਲ ਮਿੱਟੀ 'ਚ ਹੀ ਪੈਦਾ ਹੁੰਦੇ ਨੇ। ਹੀਰੇ ਜਿਹੜੇ ਹਨ ਉਹ ਕੋਲੇ ਦੀਆਂ ਖਾਨਾਂ 'ਚੋਂ ਹੀ ਨਿਕਲਦੇ ਨੇ। ਕੀਮਤੀ ਮੋਤੀ ਸਿੱਪੀਆਂ 'ਚੋਂ ਹੀ ਪੈਦਾ ਹੁੰਦੇ ਨੇ। ਸੋ ਸਾਹਿਬ ਮਹਾਰਾਜ ਨੇ ਫਰਮਾਇਆ, ਕਬੀਰ ਜੀ ਕਹਿੰਦੇ ਨੇ, ਹੈ ਨਾ ਐਸੇ ਲੋਕ ਜਿਨ੍ਹਾਂ ਨੂੰ ਪਰਮੇਸ਼ਰ ਦੀ ਬੰਦਗੀ ਨਾਲ ਕੋਈ ਲੈਣ ਦੇਣ ਨਹੀਂ, ਕੋਈ ਨੇਕੀ ਨਾਲ, ਕੋਈ ਚੰਗਿਆਈ ਨਾਲ, ਕੋਈ ਅਸੂਲ ਨਾਲ, ਕੋਈ ਧਰਮ ਨਾਲ ਜਿਨ੍ਹਾਂ ਦਾ ਤਾਲੁਕ ਸੰਬੰਧ ਨਹੀਂ, ਉਹ ਉਲਟਾ ਮੇਰੀ ਜਾਤ ਉੱਤੇ ਤੰਜ ਕੱਸਣਗੇ। ਪਰ ਕਬੀਰ ਜੀ ਇਹਨੂੰ ਇਸ ਗੱਲ ਨੂੰ ਕਿਵੇਂ, ਕਿਸ ਭਾਵ ਵਿੱਚ ਲੈਂਦੇ ਨੇ, ਉਹ ਦੱਸ ਰਹੇ ਨੇ, ਕਬੀਰ ਮੇਰੀ ਜਾਤ ਕਹੋ ਸਭ ਕੋ ਹਸਨਿਆ। ਕਹਿੰਦੇ ਭਾਵੇਂ ਹੱਸਦੇ ਨੇ ਮੇਰੇ ਤੇ, ਮਜ਼ਾਕ ਉਡਾਉਂਦੇ ਨੇ, ਆਪਣੀ ਤਰਫੋਂ ਤਾਂ ਉਹ ਕੋਸ਼ਿਸ਼ ਕਰ, ਇਹ ਇੱਕ ਤਰੀਕਾ ਹੁੰਦਾ ਹੈ ਵੀ ਅਗਲੇ ਦੀ ਗੱਲ ਨੂੰ ਦਰਕਨਾਰ ਕਰਨਾ ਹੋਵੇ, ਛੋਟਿਆਂ ਕਰਨਾ ਹੋਵੇ ਤੇ ਅਸੀਂ ਕੋਈ ਪ੍ਰਾਪੇਗੰਡਾ ਰਚਦੇ ਵੀ ਇਸ ਬੰਦੇ ਅੰਦਰ ਹੀਣ ਭਾਵਨਾ ਪੈਦਾ ਕਰੋ, ਹੀਣ ਭਾਵਨਾ ਪੈਦਾ ਕਰੋ ਤੇ ਉਹ ਗੱਲ ਅਸੀਂ ਕਰਾਂਗੇ ਵੀ ਜਿਹਦੇ ਨਾਲ ਉਹ ਮਹਿਸੂਸ ਕਰੇ ਵੀ ਹਾਂ ਮੈਂ ਛੋਟਾ। ਇਹ ਵੀ ਪ੍ਰਾਪੇਗੰਡਾ, ਬਿਨਾਂ ਕਿਸੇ ਹਥਿਆਰ ਤੋਂ ਅਗਲੇ ਨੂੰ ਮਾਨਸਿਕ ਤੌਰ ਤੇ ਜ਼ਿਬਾ ਕਰਨ ਵਾਲੀ ਗੱਲ, ਅੰਦਰੋਂ ਨਿਘਾਰ 'ਚ ਖੜਨ ਵਾਲੀ ਗੱਲ, ਨੀਵਾਂ ਸੁੱਟਣ ਵਾਲੀ ਗੱਲ। ਪਰ ਕਬੀਰ ਜੀ ਮਹਾਰਾਜ ਤਾਂ ਅੰਦਰ ਦੀ ਆਤਮਿਕ ਅਵਸਥਾ ਨੂੰ ਮੰਨਣ ਵਾਲੇ ਉੱਚੀ ਸੁਰਤ ਦੇ ਮਾਲਕ ਨੇ, ਉਹ ਜਾਣਦੇ ਨੇ ਕਿ ਸਦੀਆਂ ਤੋਂ ਲੈ ਕੇ ਲੋਕ ਐਵੇਂ ਹੀ ਕਰਦੇ ਆਏ ਨੇ। ਕਬੀਰ ਜੀ ਕਹਿੰਦੇ ਨੇ, ਹੱਸਣ ਵਾਲੇ ਹੱਸਣ, ਕਹਿਣ ਵਾਲੇ ਕਹਿਣ, ਮੇਰੀ ਬਰਾਦਰੀ ਮੇਰੀ ਜਾਤ ਨੀਵੀਂ, ਪਰ ਮੈਂ ਇਸ ਨੂੰ ਕਿਸ ਭਾਵ ਵਿੱਚ ਲੈਣਾ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਕਬੀਰ ਜੀ ਕਹਿੰਦੇ ਮੈਂ ਤਾਂ ਸਦਕੇ ਜਾਂਦਾ, ਮੈਨੂੰ ਕੋਈ ਰਸ਼ਕ ਨਹੀਂ, ਮੈਨੂੰ ਕੋਈ ਹੀਣ ਭਾਵਨਾ ਨਹੀਂ ਮੇਰੇ ਅੰਦਰ ਵੀ ਮੈਂ ਐਸੇ ਪਰਿਵਾਰ 'ਚ ਪੈਦਾ ਕਿਉਂ ਹੋ ਗਿਆ ਜਿਹੜੇ ਖੱਡੀ ਚਲਾਉਣ ਦਾ ਕੰਮ ਕਰਦੇ ਨੇ, ਕੱਪੜਾ ਬੁਣਨ ਦਾ ਕੰਮ ਕਰਦੇ ਨੇ, ਜਾਂ ਮੈਨੂੰ ਕੋਈ ਜੁਲਾਹਾ ਕਿਉਂ ਕਹਿੰਦਾ। ਕਹਿਣ ਵਾਲਾ ਇਹਨੂੰ ਨੀਵਾਂ ਮੰਨਦਾ, ਮੈਂ ਤਾਂ ਨਹੀਂ ਮੰਨਦਾ। ਇਹਦੇ 'ਚ ਨੀਵੇਂ ਹੋਣ ਵਾਲੀ ਕਿਹੜੀ ਗੱਲ ਹੈ? ਜਿਵੇਂ ਦੇ ਬਾਕੀ ਕਿੱਤੇ ਨੇ ਉਵੇਂ ਦਾ ਇਹ ਕਿੱਤਾ ਹੈ, ਜਿਵੇਂ ਦੇ ਬਾਕੀ ਰੁਜ਼ਗਾਰ ਨੇ ਉਵੇਂ ਦਾ ਇਹ ਰੁਜ਼ਗਾਰ ਹੈ। ਇਹਦੇ 'ਚ ਅੰਦਰੋਂ ਡੋਲਣ ਵਾਲੀ ਕਿਹੜੀ ਗੱਲ ਹੈ? ਇਹਦੇ 'ਚ ਅੰਦਰੋਂ ਭਟਕਣ ਜਾਂ ਦੁਖੀ ਹੋਣ ਵਾਲੀ ਕਿਹੜੀ ਖੇਡ ਹੈ?
ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਮੈਨੂੰ ਮਾਣ ਇਸ ਗੱਲ ਦਾ ਹੈ ਵੀ ਮੈਂ ਉਸ ਪਰਮੇਸ਼ਰ ਵਾਹਿਗੁਰੂ ਨੂੰ ਜਪਣ ਵਾਲਾ, ਉਹਦੇ ਰਾਹ ਤੇ ਚੱਲਣ ਵਾਲਾ, ਪਰਮੇਸ਼ਰ ਦੀ ਇਬਾਦਤ ਵਿੱਚ ਇੱਕ ਸੁਰ ਹੋਇਆ, ਰੱਬ ਦੇ ਮਾਰਗ ਦੇ ਉੱਤੇ ਤੁਰਨ ਵਾਲਾ ਇਨਸਾਨ ਆ, ਤੇ ਇਹ ਦਾਤ ਮੈਂ ਹਾਸਲ ਕੀਤੀ ਹੈ ਇਸ ਪਰਿਵਾਰ 'ਚ ਰਹਿ ਕੇ। ਮੇਰੇ ਲਈ ਪਰਿਵਾਰ ਵੀ ਭਾਗਾਂ ਵਾਲਾ, ਮੇਰੇ ਲਈ ਕਿਰਤ ਵੀ ਚੰਗੀ ਹੈ, ਮੈਨੂੰ ਇਸ ਬਰਾਦਰੀ ਉੱਤੇ ਵੀ ਕੋਈ ਹੀਣ ਭਾਵਨਾ ਤੇ ਦੁੱਖ ਨਹੀਂ। ਮੈਂ ਕੋਈ ਉਹਨਾਂ ਲੋਕਾਂ 'ਚ ਥੋੜ੍ਹੀ ਜਿਹੜੇ ਆਪਣੇ ਬੇਵਜ੍ਹਾ ਆਪਣੇ ਭਾਗਾਂ ਨੂੰ ਕੋਸਦੇ ਫਿਰਨ, ਕਿਸਮਤ ਕਿਸੇ ਬੰਦੇ, ਚਾਰ ਬੰਦਿਆਂ ਨੇ ਕਹਿ ਦਿੱਤਾ ਤੇਰਾ ਪਰਿਵਾਰ ਚੰਗਾ ਨਹੀਂ, ਚੰਗੇ ਵੱਡੇ ਪਰਿਵਾਰ 'ਚ ਪੈਦਾ ਹੋਣੋਂ ਤੇ, ਤੇ ਮੈਂ ਆਪਣੇ ਭਾਗਾਂ ਨੂੰ ਕੋਸਣ ਲੱਗ ਪਾਵਾਂ ਵੀ ਹਾਏ ਮੇਰੀ ਬਰਾਦਰੀ, ਮੇਰਾ ਮਜ਼ਹਬ, ਮੈਂ ਜਿਸ ਧਰਤੀ ਦੇ ਖਿੱਤੇ ਤੇ ਪੈਦਾ ਹੋ ਗਿਆ, ਫਿਰ ਕੀ ਹੋ ਜਾਂਦਾ? ਚਾਰ ਲੋਕ ਕਹਿ ਦਿੰਦੇ ਨੇ ਤੇ ਸਾਡੇ ਅੰਦਰ ਹੀਣ ਭਾਵਨਾ ਪੈਦਾ ਹੋ ਜਾਂਦੀ। ਲੋਕ ਕਹਿਣ ਤੁਹਾਡੀ ਬੋਲੀ ਚੰਗੀ ਨਹੀਂ, ਅਸੀਂ ਦੁਖੀ ਹੋ ਜਾਂਦੇ ਹਾਂ। ਤੁਹਾਡਾ ਪਹਿਰਾਵਾ ਚੰਗਾ ਨਹੀਂ, ਤਕਲੀਫ 'ਚ ਆ ਜਾਂਦੇ ਹਾਂ। ਤੁਹਾਡਾ ਰੂਪ ਰੰਗ ਚੰਗਾ ਨਹੀਂ, ਅਸੀਂ ਆਪਣੇ ਪੈਦਾ ਕਰਨ ਵਾਲਿਆਂ ਨੂੰ ਕੋਸਣ ਲੱਗ ਜਾਂਦੇ ਹਾਂ, ਸਾਨੂੰ ਘੱਟ ਕਿਉਂ ਪੈਦਾ ਕੀਤਾ। ਹਰ ਚੀਜ਼ ਦੇ ਉੱਤੇ ਅਸੀਂ ਦੂਜਿਆਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਤੋਲਣ ਲੱਗ ਜਾਂਦੇ ਹਾਂ। ਸਾਡਾ ਉਹ ਤੋਲਣਾ ਹੀ ਸਾਡੇ ਅੰਦਰ ਉਹ ਕੰਪੈਰੀਜ਼ਨ ਹੀ ਤਕਲੀਫ ਪੈਦਾ ਕਰਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ ਮੈਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਹੀਣ ਭਾਵਨਾ ਨਹੀਂ, ਕੋਈ ਢਹਿੰਦੀ ਕਲਾ ਨਹੀਂ, ਬਲਕਿ ਮੈਂ ਤਾਂ ਸਦਕੇ ਜਾਂਦਾ ਹਾਂ, ਮੈਂ ਉਤਸ਼ਾਹ ਨਾਲ ਭਰਿਆ ਹੋਇਆ ਹਾਂ, ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦਾ ਤੇ ਮੈਂ ਆਪਣੇ ਪਰਿਵਾਰ ਤੋਂ ਵੀ, ਆਪਣੇ ਰੁਜ਼ਗਾਰ ਤੋਂ ਵੀ, ਆਪਣੀ ਕਿਰਤ ਤੋਂ ਵੀ ਬਲਿਹਾਰ ਜਾਂਦਾ।